ਅੱਜ ਲਾਇਨਸ ਕਲੱਬ ਕਪੂਰਥਲਾ ਫਰੈਂਡਜ ਬੰਦਗੀ ਵੱਲੋਂ ਪ੍ਰਧਾਨ ਕੁਲਵਿੰਦਰ ਸਿੰਘ ਲਾਡੀ ਦੀ ਅਗਵਾਈ ਵਿੱਚ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਡੀਸੀ ਚੌਂਕ ਵਿਖੇ 700 ਅਲੱਗ-ਅਲੱਗ ਵਾਹਨਾਂ ਤੇ ਰਿਫਲੈਕਟਰ ਲਾਏ ਗਏ। ਇਸ ਮੌਕੇ ਟ੍ਰੈਫਿਕ ਇੰਚਾਰਜ ਅਤੇ PCR incharge sub inspector Darshan Singh ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਮਿਲ ਕੇ ਸੇਵਾ ਦਾ ਕਾਰਜ ਕੀਤਾ ਗਿਆ। ਇਸ ਮੌਕੇ ਡਿਸਟ੍ਰਿਕਟ ਚੇਅਰਮੈਨ ਡਾਇਬਟੀਜ਼ ਸੁਰਜੀਤ ਸਿੰਘ ਚੰਦੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਇਹ ਸਾਡਾ 8 ਸਾਲਾਂ ਤੋਂ ਲਗਾਤਾਰ ਪ੍ਰੋਜੈਕਟ ਚੱਲ ਰਿਹਾ ਹੈ ਅਤੇ ਨਾਲ ਹੀ ਚੰਦੀ ਨੇ ਕਿਹਾ ਕਿ ਪੈ ਰਹੀ ਸੰਘਣੀ ਧੁੰਦ ਨੂੰ ਦੇਖਦੇ ਹੋਏ ਸੜਕ ਸੁਰੱਖਿਆ ਮੇਰਾ ਫਰਜ਼, ਸਮਝਦਾਰ ਬਣੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਧੁੰਦ ਦੇ ਮੌਸਮ ਵਿੱਚ ਵਾਹਨਾਂ ਵਿਚਾਲੇ ਹਮੇਸ਼ਾ ਸੁਰੱਖਿਅਤ ਦੂਰੀ ਬਣਾ ਕੇ ਰੱਖੋ ਤਾਂ ਕਿ ਹਾਦਸਿਆਂ ਤੋਂ ਬਚਿਆ ਜਾ ਸਕੇ। ਚੰਦੀ ਨੇ ਇਹ ਵੀ ਕਿਹਾ ਕਿ ਅੱਜ ਆਟੋ ਰਿਕਸ਼ਾ, ਟਰੈਕਟਰ, ਟਰਾਲੀਆਂ, ਟਰੱਕਾਂ, ਟੈਂਪੂ ਤੇ ਰਾਤ ਦੇ ਹਨੇਰੇ ਵਿੱਚ ਚਮਕਦਾਰ ਰਿਫਲੈਕਟਰ ਲਾਏ ਗਏ ਤਾਂ ਜੋ ਐਕਸੀਡੈਂਟ ਦਾ ਖਤਰਾ ਘਟ ਜਾਵੇ। ਇਸ ਮੌਕੇ ਜ਼ੋਨ ਚੇਅਰਮੈਨ ਲਾਇਨ ਪ੍ਰਸ਼ਾਂਤ ਸ਼ਰਮਾ ਨੇ ਆਏ ਹੋਏ ਕਲੱਬ ਦੇ ਮੈਂਬਰ ਅਤੇ ਟ੍ਰੈਫਿਕ ਮੁਲਾਜ਼ਮਾਂ ਨੂੰ ਜੀ ਆਇਆਂ ਆਖਿਆ ਅਤੇ ਧੰਨਵਾਦ ਕੀਤਾ। ਇਸ ਮੌਕੇ ਕਲੱਬ ਦੇ secretary lion Sarwan Singh, cashier lion Ramesh Lal, PRO lion Ashok Kumar, senior member lion Sukhjit Singh Bagga, club ਦੇ ਡਾਇਰੈਕਟਰ ਲਾਇਨ ਮਨਦੀਪ ਸਿੰਘ ਬੂਲਪੁਰ, ਪੁਲਿਸ ਵੱਲੋਂ ASI Balwinder Singh, ASI Surjit Singh, ASI Kulwinder Singh, constable Gurmej Singh ਅਤੇ ਲੇਡੀਜ਼ ਕਾਂਸਟੇਬਲ ਲਵਪ੍ਰੀਤ ਕੌਰ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਡਿਪਟੀ ਚੇਅਰਪਰਸਨ 321D। ਦੋਸਤੋ, ਜਿੱਦਾਂ ਕਿ ਅੱਜ ਕੱਲ ਧੁੰਦ ਦਾ ਮੌਸਮ ਹੈ, ਜਿਹਨੂੰ ਮੱਦੇਨਜ਼ਰ ਦੇਖਦੇ ਹੋਏ ਲਾਇਨਸ ਕਲੱਬ ਕਪੂਰਥਲਾ ਫਰੈਂਡਸ ਬੰਦਗੀ ਵੱਲੋਂ ਔਰ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਅੱਜ ਡੀਸੀ ਚੌਕ ਕਪੂਰਥਲਾ ਵਿਖੇ ਅੱਜ 600 ਤੋਂ ਲੈ ਕੇ 700 ਗੱਡੀਆਂ ਤੇ ਰਿਫਲੈਕਟਰ ਲਗਾਏ ਗਏ। ਇਹ ਸਾਡਾ ਲਾਉਣ ਦਾ ਪੱਕਾ ਪ੍ਰੋਜੈਕਟ ਹੈ। ਅਸੀਂ 7-8 ਸਾਲ ਤੋਂ ਲਗਾਤਾਰ ਇਹ ਪ੍ਰੋਜੈਕਟ ਪਾਉਂਦੇ ਆ ਰਹੇ ਹਾਂ, ਤਾਂ ਜੋ ਕਿ ਧੁੰਦ ਨੂੰ ਦੇਖਦੇ ਹੋਏ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਉਹਦੇ ਤੋਂ ਬਚਾਅ ਕਰਕੇ ਅਸੀਂ ਹਰ ਸਾਲ ਰਿਫਲੈਕਟਰ ਅਲੱਗ-ਅਲੱਗ ਗੱਡੀਆਂ ਤੇ, ਜਿਵੇਂ ਕਿ ਟਰੈਕਟਰ, ਟਰਾਲੀਆਂ, ਆਟੋ ਔਰ ਬੱਸਾਂ ਤੇ ਲਾਉਂਦੇ ਹਾਂ, ਤਾਂ ਜੋ ਕਿ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਕਈ ਵਾਰੀ ਗੱਡੀ ਖੜੀ ਹੁੰਦੀ ਆ, ਉਹਦਾ ਰੋਡ ਤੇ ਚੱਲਦੇ ਆ ਪਤਾ ਨਹੀਂ ਲੱਗਦਾ। ਇਹਦੇ ਨਾਲ ਸਾਨੂੰ ਦੂਰੋਂ ਸਾਈਨ ਮਿਲ ਜਾਂਦਾ ਕਿ ਗੱਡੀ ਖੜੀ ਆ, ਉਹਦੇ ਕਰਕੇ ਬਚਾਅ ਹੋ ਸਕੇ। ਇਹ ਨੂੰ ਦੇਖਦੇ ਹੋਏ ਅਸੀਂ ਹਰ ਸਾਲ ਇਹ ਪ੍ਰੋਜੈਕਟ ਪਾਉਂਦੇ ਆ। ਇਸ ਸਾਲ ਵੀ ਟ੍ਰੈਫਿਕ ਵਾਲਿਆਂ ਦੇ, ਭਾਜੀ ਉਹਨਾਂ ਦੇ ਸਹਿਯੋਗ ਨਾਲ ਅੱਜ ਇਹ ਪ੍ਰੋਜੈਕਟ ਕਰਨ ਜਾ ਰਹੇ ਹਾਂ। ਧੰਨਵਾਦ।